ਤੇ ਸਭਰਾਵਾਂ ਦੀ ਸੰਗਤ ਨੂੰ ਬੇਨਤੀ ਆ ਭਾਊ ਜੀ, ਘਰਾਂ 'ਚ ਬੈਠਣ ਦਾ ਸਮਾਂ ਨਹੀਂ ਆ। ਇਸ ਵਕਤ ਦੇਖ ਸਕਦੇ ਆ ਜੀ ਜਿਹੜੀ ਢਾਹ ਕਿੱਥੋਂ ਤੱਕ ਪਹੁੰਚ ਚੁੱਕੀ ਆ ਜੀ। ਤੇ ਉਧਰ ਕਰੇਟ ਭਰ ਭਰ ਸੁੱਟੇ ਜਾ ਰਿਹਾ ਤੇ ਪਾਣੀ ਦਾ ਜ਼ੋਰ ਵੇਖੋ ਕਰਾ ਚਾਰ ਚੁਫੇਰੇ। ਤੇ ਸੰਗਤਾਂ ਦਾ ਵੀ ਜੋਸ਼ ਵੇਖੋ ਪੂਰਾ। ਇਧਰ ਬੀਕੇ ਕਿਆਂ ਦਾ ਵੀਰ ਸਾਡਾ ਉਦੋਂ ਦਾ ਹੀ ਵੀ ਜਦੋਂ ਦਾ ਢਾਹ ਲੱਗ ਰਹੀ ਆ। ਤੇ ਬਾਕੀ ਇੱਧਰ ਸਾਡੇ ਮੈਂਬਰ ਪੰਚਾਇਤ ਵੀਰ ਭਰਾ ਸਭ ਮੌਕੇ ਤੇ ਮੌਜੂਦ ਆ। ਕੋਈ ਬੰਦਾ ਇਹੋ ਜਿਹਾ ਨਹੀਂ, ਜਿਹੜੇ ਯੋਧੇ ਸਭਰਾਵਾਂ ਦੇ ਨਾ ਉਹ ਬੰਦੇ ਨਿਕਲੇ ਆ ਵੀ ਜਿਨ੍ਹਾਂ ਨੂੰ ਪਤਾ ਵਾ ਸਾਡੀਆਂ ਫਸਲਾਂ ਡੁੱਬ ਕੇ ਖਰਾਬ ਹੋ ਜਾਣਗੀਆਂ ਜਾਂ ਕੋਈ ਗੱਲਬਾਤ ਹੋ ਜੂਗੀ।
ਨਹੀਂ ਨਹੀਂ, ਸਾਰੇ ਜਿਨ੍ਹਾਂ ਦੇ ਨਹੀਂ ਫਸਲਾਂ ਉਹ ਵੀ ਪਹੁੰਚ ਚੁੱਕੇ ਆ।
ਤੇ ਬੜਾ ਹਾਂਜੀ ਹਾਂਜੀ, ਜਾਗਦੀਆਂ ਜ਼ਮੀਨਾਂ ਵਾਲੇ ਲੋਕ ਬਾਈ ਜੀ, ਜਿਨ੍ਹਾਂ ਦੀਆਂ ਨਹੀਂ ਫਸਲਾਂ ਉਹ ਵੀ ਪਹੁੰਚੀ ਆ। ਸਾਡੇ ਸ਼ਾਹ ਜੀ ਭਾਵੇਂ ਆੜਤੀਆ ਵਰਗ ਉਹ ਵੀ ਪਹੁੰਚਾ, ਦੁਕਾਨਦਾਰ, ਕਿਉਂਕਿ ਹਰ ਇੱਕ ਨੂੰ ਆੜਤੀਆ ਵੀ ਆਪਣੀ ਫਸਲ ਦੇ ਸਿਰ ਤੇ ਹੁੰਦਾ, ਕਿਉਂਕਿ ਇੰਨੇ ਇੰਨੇ ਪੈਸੇ ਚੁੱਕੇ ਹੁੰਦੇ ਆ ਆਪਾਂ ਹਨਾ, ਕਿਸੇ ਨੇ ਧੀ ਦਾ ਵਿਆਹ ਕਰਨਾ, ਕਿਸੇ ਨੇ ਪੁੱਤ ਦਾ।